Harjinder ਵਾਲੇ ਮਾਮਲੇ 'ਚ ਜਿਨ੍ਹਾਂ ਪੇਜਾਂ ਵਾਲਿਆਂ ਨੇ ਰੱਜ ਕੇ ਵਿਊ ਛਾਪੇ, ਤੇ ਆ ਜਿਹੜਾ ਹੁਣ ਉਸੇ ਸ਼ਹਿਰ ਵਿੱਚ ਉਸੇ ਰੋਡ ਉੱਤੇ ਫਿਰ ਤੋਂ ਇੱਕ illegal U-turn ਵੱਜਿਆ, ਜਿਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ, ਇਹ ਵਾਲਾ ਮਾਮਲਾ ਕਿਸੇ ਵੀ ਪੇਜ ਵਾਲਿਆਂ ਨੇ ਆਪਣੇ ਪੇਜ ਤੇ ਸ਼ੇਅਰ ਨਹੀਂ ਕੀਤਾ, ਕਿਉਂਕਿ ਇਸ ਤੇ ਵਿਊ ਨਹੀਂ ਮਿਲਣੇ। Florida ਦੇ Brevard County ਵਿੱਚ ਇੱਕ ਜਨਾਨੀ ਨੇ I ninety-five highway ਤੇ ਇੱਕ illegal U-turn ਮਾਰੀ ਤੇ ਆਪਣੀ ਗੱਡੀ ਨੂੰ ਉਹ ਰੋਡ ਦੇ ਉਲਟੇ ਪਾਸੇ ਲੈ ਗਈ ਤੇ ਉਹਦੀ ਗੱਡੀ ਦੇ ਸਾਹਮਣੇ ਆ ਰਹੀ ਇੱਕ Impala ਵਿੱਚ ਸਿੱਧੀ ਟੱਕਰ ਮਾਰ ਦਿੱਤੀ। ਇਸ ਭਿਆਨਕ ਟੱਕਰ ਨੇ ਤਿੰਨ ਜਾਨਾਂ ਲੈ ਲਈਆਂ, illegal U-turn ਵਾਲੀ ਜਨਾਨੀ ਦੀ, Impala ਦੇ ਡਰਾਈਵਰ ਦੀ ਤਾਂ ਉਸਦੇ ਨਾਲ ਬੈਠੀ ਜਨਾਨੀ ਦੀ। Back-to-back ਗੱਡੀਆਂ ਆਪਸ ਵਿੱਚ ਵੱਜਣ ਨਾਲ ਹੋਰ ਵੀ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਕਈਆਂ ਦੀ ਹਾਲਤ ਹਜੇ ਵੀ ਗੰਭੀਰ ਦੱਸੀ ਜਾ ਰਹੀ ਆ। Harjinder ਵਾਲਾ ਮਾਮਲਾ ਇੰਨਾ ਹਾਈਲਾਈਟ ਕਿਉਂ ਕੀਤਾ ਗਿਆ, ਇਹ ਸਭ ਨੂੰ ਪਤਾ ਆ। ਮੈਂ ਉਸੇ ਦਿਨ ਕਿਹਾ ਸੀ ਕਿ ਪਟੀਸ਼ਨਾਂ ਨਾਲ ਕੁਝ ਨਹੀਂ ਬਣਨਾ, ਜਿਹੜੀ ਸਜ਼ਾ ਉਸ ਨੂੰ ਮਿਲਣੀ ਆ ਉਹ ਮਿਲਣੀ ਹੀ ਆ। ਜੇ ਹੋ ਸਕਦਾ ਤਾਂ ਉਸਦੇ ਕੇਸ ਦੀ ਪੈਰਵਾਈ ਚੰਗੇ ਤਰੀਕੇ ਨਾਲ ਕਰ ਲਓ, ਪਰ ਆਪਣੇ ਬੰਦੇ ਉਹੀ ਭੇਡ ਚਾਲ ਵਾਂਗੂ ਪਟੀਸ਼ਨਾਂ ਪਿੱਛੇ ਪਏ ਰਹੇ, ਜੋ ਰੱਬ ਨਾ ਕਰੇ ਕੱਲ ਨੂੰ ਉਸਦੇ ਕੇਸ ਵਿੱਚ ਉਸੇ ਹੀ ਖਿਲਾਫ ਵਰਤੀ ਜਾਵੇ। Illegal U-turn, red light crossing ਤੇ ਸਪੀਡਿੰਗ ਵਰਗੇ ਕੰਮ ਕੱਲਾ ਆਪਣੀ ਕਮਿਊਨਿਟੀ ਨਹੀਂ ਕਰਦੀ, ਹੋਰ ਕਮਿਊਨਿਟੀਆਂ ਵੀ ਕਰਦੀਆਂ ਨੇ। ਸਿਰਫ ਸਾਡੀ ਕਮਿਊਨਿਟੀ ਅੱਜ ਕੱਲ੍ਹ ਥੋੜ੍ਹੀ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲਦੀ ਹੈ, ਇਸ ਕਰਕੇ ਹਾਈਲਾਈਟ ਜ਼ਿਆਦਾ ਹੋ ਜਾਂਦੀ ਆ। ਪਰ ਸਾਨੂੰ ਇਹ ਵੀ ਸੋਚ ਕੇ ਚੱਲਣ ਦੀ ਲੋੜ ਆ ਕਿ ਜਿਹੜੀ ਸਿਰ ਦੇ ਸਿਰ ਤੇ ਪੱਗ ਬੰਨੀ ਹੋਈ ਆ, ਇਹ ਇਕੱਲੀ ਮੈਨੂੰ ਜਾਂ ਤੁਹਾਨੂੰ ਰਿਪਰੈਜ਼ੈਂਟ ਨਹੀਂ ਕਰ ਰਹੀ, ਇਹ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੀ ਆ। ਇਸ ਕਰਕੇ ਆਪਾਂ ਕੋਈ ਵੀ ਇੱਦਾਂ ਦਾ ਕੰਮ ਨਾ ਕਰੀਏ ਜਿਸ ਨਾਲ ਸਾਡੀ ਕਮਿਊਨਿਟੀ ਦੀ ਹੇਠੀ ਹੋਵੇ।